ਹੋਇਆ ਕੀ ਹੋਇਆ ਕੋਈ ਕੋਸੀ ਬੰਦਾ ਆਇਆ ਸੀ ਪਰਸੋ ਖਣੀ ਚੌਥੇ ਉਹ ਆਇਆ ਬੰਦਾ ਇਹਦੇ ਬੰਦੇ ਨੇ ਸਾਨੂੰ ਉਠਾ ਕੇ ਕਹਿੰਦਾ ਕਹਿੰਦਾ ਵੀ ਇਹਨਾਂ ਦੇ ਅੰਦਰ ਬੰਦਾ ਵੜਿਆ ਬੈਠਾ ਕੋਈ ਕਹਿੰਦਾ ਸਾਡੇ ਅੰਦਰ ਬੰਦਾ ਜੀ ਉੱਠ ਕੇ ਦੇਖੋ ਅਸੀਂ ਦੇਖਿਆ ਉੱਠ ਕੇ ਇਹਦੇ ਬੰਦਾ ਵਿਹੜੇ ਤੇ ਖੜਾ ਸੀ ਬੰਦਾ ਵਿਹੜੇ ਚ ਸੀਗਾ ਚਿੱਟੀ ਸ਼ਰਟ ਪਾਈ ਸੱਦੇ ਤੇ ਆਇਆ ਸੀ ਠੀਕ ਆ ਆਇਆ ਸੀ ਬੰਦਾ ਭੱਜ ਗਿਆ ਉਹਨੇ ਬੰਦੇ ਸਰਚ ਵੀ ਡਾਂਗ ਮਾਰੀ ਐ ਤੇ ਬੰਦਾ ਇਧਰ ਨੂੰ ਭੱਜ ਗਿਆ ਹੋਰ ਗੱਲ ਕੀ ਹੋਇਆ ਰਾਤ ਕੋਈ ਗੱਲ ਨਹੀਂ ਹੋਈ ਰਾਤ ਕੋਈ ਲੜਾਈ ਨਹੀਂ ਹੋਈ ਕੋਈ ਕੁਝ ਨਹੀਂ ਹੋਇਆ ਨਾ ਕੁਝ ਵੀ ਨਹੀਂ ਹੋਇਆ ਸ਼ਾਂਤ ਪਤਾ ਤੜਕੇ ਲੱਗੇ ਜਦੋਂ ਮੈਂ ਉਠੀਆ ਚ ਸਾਨੂੰ ਮਾਰਦੇ ਨੇ ਇਹਨਾਂ ਤਾਂ ਕਿ ਵੇਸ਼ ਪਈ ਕਿਤੇ ਮੈਂ ਕਿਹਾ ਮੈਂ ਅੰਟੀ ਨੂੰ ਬੁਲਾਉਣ ਗਈਆਂ ਇਹਨਾਂ ਨੂੰ ਇਹਨਾਂ ਨੇ ਮੈਨੂੰ ਕਹਿੰਦੀ ਅਰੇ ਭੈਣ ਨੂੰ ਬੁਲਾ ਲਾ ਫਿਰ ਮੈਂ ਇਹਨਾਂ ਨੂੰ ਬੁਲਾ ਲੇ ਬਸ ਇਹ ਕੰਨੀ ਦੂਰ ਰਹਿੰਦੇ ਇਹ ਕੰਨੀ ਵੇਸ਼ ਤਾਂ ਨਹੀਂ ਦੂਰ ਰਹਿੰਨੇ ਸਾਨੂੰ ਇਹਨਾਂ ਕੋਲੇ ਵੀ ਰਹਿੰਦੇ ਕਿਸੇ ਨੂੰ ਆਵਾਜ਼ ਤਾਂ ਸੁਣਦੀ ਐ ਕਿਸੇ ਨੂੰ ਆਵਾਜ਼ ਵੀ ਨਹੀਂ ਸੁਣੀ ਰਾਤ ਤਾਂ ਸਾਨੂੰ ਪੀਸੀਆਰ ਤੋਂ ਤਲਾਸ਼ੀ ਵੀ ਇੱਕ ਲੇਡੀ ਦਾ ਇੱਥੇ ਕੁਹਾੜੀ ਮਾਰ ਕੇ ਕਤਲ ਕਰਤਾ ਤਲਾਬ ਮਰਨ ਸਰ ਤੁਰੰਤ ਮੌਕੇ ਤੇ ਆਏ ਆ ਇੱਥੇ ਕਾਫੀ ਟਾਈਮ ਹੋ ਗਿਆ ਆ ਇਹਨੂੰ ਇੱਥੇ ਦੇਖਿਆ ਕਿ ਆ ਕੇ ਮਾਰਡਰ ਹੋਇਆ ਹੋਇਆ ਤੇ ਇਹਦੀ ਵਾਰਸੇ ਦੇ ਜਿਹੜੇ ਹੈਗੇ ਨੇ ਪੇਕੇ ਉਥੇ ਦਾ ਭਰਾ ਆ ਰਿਹਾ ਹੈ ਉਹਦੇ ਆਉਣ ਤੇ ਇਹਦੀ ਜੀ ਕੋਈ ਸਟੇਟਮੈਂਟ ਲੈ ਕੇ ਜੋ ਵੀ ਹੈ ਵਣਦੀ ਕਰ ਵੀ ਕਰੇ। ਜੀ ਤੁਹਾਡੀ ਸੀਮਾ ਜੀ ਕੀ ਘਟਣਾ ਵਾਪਰੇ ਘਟਣਾ ਜੀ 4-5 ਦਿਨ ਹੋ ਗਏ ਵੀ ਇਹਨਾਂ ਦਾ ਕੰਜਰ ਕੋਲ ਇਸ ਪੈਂਦਾ ਸੀ ਵੀ ਕੋਈ ਬੰਦਾ ਆਂਦਾ ਇਹਦੇ ਕੋਲੇ ਤੇ ਇੱਕ ਹੋਰ ਨੇ ਆਪਣੀਆਂ ਗੱਲਾਂ ਸੁਣਾਈ ਗਏ ਵੀ ਇੱਥੋਂ ਆਏ ਆ ਪਲਾਨਾ ਇਹਨਾਂ ਨੇ ਕਾਹ ਕਰਕੇ ਤੇ ਬਸ ਉਹਨਾਂ ਦੇ ਘਰ ਕੋਲ ਇਸ ਪੈਂਦਾ ਸੀ ਰਾਤ ਇਹ ਸਬਜੀ ਸੁਬਜੀ ਲੈ ਕੇ ਆਈਆਂ ਕਿਤੇ ਦੋਨੇ ਜਾ ਕੇ ਰਾਤ ਸਬਜੀ ਤੁਹਾਡੀ ਲੈ ਕੇ ਦਵਾਈ ਲੈ ਕੇ ਆਈ ਹੈ। ਏ ਪਤਨ ਸਬਜੀ ਦੇ ਕਹਿੰ ਦਵਾਈ ਲੈ ਕੇ ਆਏ ਨੇ ਇਹਨਾਂ ਨੇ ਆ ਕੇ ਕਹਿੰਦੀ ਸੀ ਮਾਂ ਮੈਨੂੰ ਤੜਕੇ ਦਿਹਾੜੀ ਤੇ ਲੈ ਜੀ ਮੇਰੇ ਭੈਣ ਕਹਿੰਦੀ ਮਾਂ ਹਾਂ ਠੀਕ ਹੈ ਮੈਂ ਲੈ ਜੂ ਤੇ ਮੁੜ ਕੇ ਇਹਨਾਂ ਦਾ ਤੜਕੇ ਮੈਨੂੰ ਇਹਨੇ 6 ਵਜੇ ਦੱਸਿਆ ਵੀ ਆਹ ਗੱਲ ਹੋ ਰਹੀ ਵੀ ਆ ਜਾ ਬਿਹੋਸ਼ ਹੋਈ ਪਈ ਐ ਇਹਨਾਂ ਨੇ ਐ ਨਹੀਂ ਦੱਸਿਆ ਵੀ ਹੋ ਗਿਆ ਕੀ ਹੋਇਆ ਕੀ ਪਤਾ ਹੈ ਕੀ ਹੋਇਆਗੀ ਵੀ ਮੁੱਕ ਗਈ ਐ ਨਹੀਂ ਦੱਸਿਆ ਸਾਨੂੰ ਮੁੱਕੀ ਪਈ ਐ ਭਾਈ ਕਹਿੰਦੇ ਸਰ ਮੈਨੂੰ ਕਹਿੰਦੀ ਬਿਹੋਸ਼ ਪਈ ਐ ਮੈਂ ਤਾਂ ਚਾਹ ਦੀ ਘੁੱਟ ਬਣਾਈ ਜਾਂਦੀ ਸੀ ਮਾਂ ਚਾਹ ਛੱਡ ਕੇ ਵੀ ਭੱਜਾਂ ਮਗਰੀ ਮਾਂ ਹਾ ਜਾ ਕੇ ਦੇਖਤਾ ਨਾ ਜਾ ਕਿ ਕਿਸ ਬੰਦੇ ਨਾਲ ਸਾਦੀ ਹੈ ਜੀ ਇੱਥੇ ਘਰੇ ਇਹ ਬੰਦੇ ਨੇ ਫੜਿਆ ਬੰਦਾ ਤਾਂ ਇਹਦੇ ਬੰਦੇ ਨੇ ਖੁਦ ਬੰਦਾ ਹੀ ਫੜਿਆ ਆਪੇ ਤੁਹਾਨੂੰ ਕੀ ਲੱਗਦੀ ਹੈ ਮੇਰੀ ਭੈਣ ਹੈ ਛੋਟੀ